ਪੇ ਕਮਿਸ਼ਨ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮੁਲਾਜ਼ਮਾਂ ਦੇ ਲਈ। ਪੇ ਕਮਿਸ਼ਨ ਅੱਧਾ ਅਧੂਰਾ ਲਾਗੂ ਕੀਤਾ ਹੋਇਆ, ਉਹਦੇ ਵਿੱਚ ਜੋ ਪੇ ਕਮਿਸ਼ਨ ਦਾ ਦੂਜਾ ਭਾਗ ਹੁੰਦਾ ਉਹਨੂੰ ਬਿਲਕੁਲ ਛੋਹਿਆ ਤੱਕ ਨਹੀਂ ਹੈਗਾ। ਤੇ ਪੇ ਕਮਿਸ਼ਨ ਦੇ ਜੋ ਅਨਾਮਲੀਆਂ ਹੁੰਦੀਆਂ, ਅਨਾਮਲੀਆਂ ਦੂਰ ਕਰਨੀਆਂ ਹੁੰਦੀਆਂ, ਉਹਨਾਂ ਦਾ ਕੱਖ ਨਹੀਂ ਕੀਤਾ ਹੈ। ਇਸ ਕਰਕੇ ਵੀ ਸਰਕਾਰ ਨੇ ਬਿਲਕੁਲ ਮੁਲਾਜ਼ਮਾਂ ਨੂੰ ਪਾਸੇ ਕਰਤਾ, ਹਾਸ਼ੀਏ ਤੇ ਕਰਤਾ।
ਅੱਛਾ ਜੀ, ਜੋ ਪੇ ਨੇ 5.5 ਸਾਲ 14,000 ਕਰੋੜ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕਹਿੰਦਾ ਮੈਂ ਦਊਂਗਾ, ਕੀ ਆਸ ਹੈਗੀ ਦੇਣ ਦੀ ਵੀ ਦੇਣਗੇ?
ਹਾਂ, ਦੇਖੋ ਕਿਸ਼ਤਾਂ ਬਣਾਈਆਂ ਉਹਨਾਂ ਨੇ ਜੀ, ਉਹ ਗੱਲ ਆ ਵੀ ਕਿਸ਼ਤਾਂ ਇੰਨੀਆਂ ਲੰਮੀਆਂ ਬਣਾਤੀਆਂ ਵੀ ਕੋਈ ਉਹਦਾ ਕੋਈ ਚਾਅ ਹੀ ਨਹੀਂ ਰਿਹਾ, ਮਤਲਬ ਵੀ ਏਰੀਅਰ ਮਿਲੂਗਾ ਕੋਈ, ਜਿਹੜਾ 2019 ਤੱਕ ਜਾਣਾ ਜੀ ਉਹ।
ਠੀਕ ਹੈ।
2029 ਤੱਕ।
29 ਤੱਕ।
2029 ਤੱਕ। ਦੇਖੋ ਅੱਜ ਦੀ ਗੱਲ ਆਪਾਂ 25 'ਚ ਬੈਠੇ ਆਂਗੇ, 25 ਤੋਂ 29 ਤੱਕ 4-5 ਸਾਲ ਇਹ ਹੋ ਗਏ। ਤੇ ਪਿੱਛੋਂ 2016 ਤੋਂ ਸਾਡਾ ਉਂਝ ਏਰੀਅਰ ਬਣਦਾ ਸੀ। ਪਹਿਲਾਂ ਲੇਟ ਪੇ ਕਮਿਸ਼ਨ ਦੀ ਰਿਪੋਰਟ ਆਈ, ਫਿਰ ਉਹ ਲੇਟ ਹੋਰ ਲੇਟ ਲਾਗੂ ਕੀਤਾ ਤੇ ਫਿਰ ਹੋਰ ਲੇਟ ਏਰੀਅਰ ਦੇ ਵਿੱਚ ਕਰਤਾ। ਇਹ ਕੋਈ ਮਤਲਬ ਦੇਣ ਵਾਲੀ ਗੱਲ ਨਹੀਂ ਹੈਗੀ।
ਧੱਕਾ ਕਰੀ ਸਰਕਾਰ।
ਹਾਂ, ਬਿਲਕੁਲ ਕੋਈ ਨੈਤਿਕਤਾ ਨਹੀਂ ਹੈ, ਕੋਈ ਸੰਵੇਦਨਸ਼ੀਲਤਾ ਨਹੀਂ ਮੁਲਾਜ਼ਮਾਂ ਪੈਨਸ਼ਨਰਾਂ ਪ੍ਰਤੀ ਸਰਕਾਰ ਦੀ।
ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਸੀ ਸ਼ਹੀਦ ਭਗਤ ਸਿੰਘ ਪਿੰਡ ਜਾ ਕੇ ਵੀ ਇਹ 3 ਸਾਲ ਵਿੱਚ ਜੋ ਵਾਅਦੇ ਕੀਤੇ ਲੋਕਾਂ ਨਾਲ ਜਾਂ ਮੁਲਾਜ਼ਮਾਂ ਨਾਲ ਵੀ ਅਸੀਂ ਪੂਰੇ ਕਰਦੇ ਆ, ਕਿ ਸੱਚਾਈ ਇਹ 'ਚ ਹੈ ਕੁਛ?
ਬਿਲਕੁਲ ਨਹੀਂ ਜੀ, ਉਹ ਤਾਂ ਬਸ ਪ੍ਰਾਪੇਗੰਡਾ ਹੈ ਵੀ ਹੁਣ ਜਿਵੇਂ ਕਹਿੰਦੇ ਸੀ ਵੀ ਕਿਸਾਨਾਂ ਨੂੰ ਖਰਾਬੇ ਦਾ ਮੁਆਵਜ਼ਾ ਦੇਵਾਂਗੇ, ਚੂਚੇ ਮੁਰਗੀ ਬੱਕਰੀ ਦਾ ਸਾਰੇ ਦਾ ਮੁਆਵਜ਼ਾ ਮਿਲ ਗਿਆ, ਉਹ ਇੱਕ ਥਾਂ ਦੇ ਕੇ ਫੋਟੋ ਖਿਚਾ ਕੇ ਤੇ ਬਾਕੀ ਲੋਕ ਉਵੇਂ ਫਿਰਦੇ ਹੈਗੇ। ਜਿੱਥੇ ਲੋਕਾਂ ਨੇ ਰੌਲਾ ਪਾਇਆ ਉੱਥੇ ਕੁਝ ਮਿਲਿਆ ਤੇ ਨਹੀਂ ਤਾਂ ਉਵੇਂ ਦਾ ਉਵੇਂ ਪਿਆ ਅਜੇ ਵੀ। ਕੋਈ ਵਾਅਦੇ ਨਹੀਂ ਪੂਰੇ ਹੋਏ। ਉਹ ਜਿਹੜਾ ਔਰਤਾਂ ਵਾਲਾ ਵਾਅਦਾ ਸੀ ਉਹ ਵਿੱਚ ਹੀ ਪਿਆ ਗਾ। ਤੇ ਪੇ ਕਮਿਸ਼ਨ ਲਈ ਕਿੱਦਾਂ ਦੇ ਲੋਕ ਕਹੀ ਜਾਂਦੇ ਆ, ਮੁਲਾਜ਼ਮ ਪੈਨਸ਼ਨਰ ਏਰੀਅਰ ਨੂੰ ਕਿੱਦਾਂ ਦੇ ਕਹੀ ਜਾਂਦੇ ਆ, ਪੁਰਾਣੀ ਪੈਨਸ਼ਨ ਵਾਲੇ ਤੜਫੀ ਜਾਂਦੇ ਆ ਵੀ ਉਹ ਕਹਿੰਦੇ ਵੀ ਸਾਡਾ ਵੀ ਜਵਾਨੀ ਸਾਡੀ ਇੱਧਰ ਲੰਘ ਜੂਗੀ ਤੇ ਅਸੀਂ ਬੁਢਾਪੇ ਦੇ ਵਿੱਚ ਮਤਲਬ ਕਿਸ ਸਹਾਰੇ ਅਸੀਂ ਜੀਵਨ ਬਸਰ ਕਰਾਂਗੇ। ਤੇ ਮੰਗਾਂ ਤਾਂ ਲੋਕਾਂ ਦੀਆਂ ਖੜੀਆਂ ਨਹੀਂ, ਸਰਕਾਰ ਨੇ ਕੱਖ ਨਹੀਂ ਕੀਤਾ। ਪ੍ਰਾਪੇਗੰਡੇ ਦੀ ਸਰਕਾਰ ਆ ਇਹ। ਅੱਗੇ ਸਰਕਾਰੀ ਸਟੇਜਾਂ ਨੇ ਹੁਣ, ਅੱਗੇ ਤਾਂ ਮੁੱਖ ਮੰਤਰੀ ਸਾਹਿਬ ਪ੍ਰਾਈਵੇਟ ਸਟੇਜਾਂ ਤੇ ਹਾਸੇ ਮਜ਼ਾਕ ਕਰਦੇ ਸੀਗੇ, ਹੁਣ ਮਤਲਬ ਹਾਸੇ ਮਜ਼ਾਕ ਦੀਆਂ ਗੱਲਾਂ ਸਰਕਾਰੀ ਸਟੇਜਾਂ ਤੇ ਹੋ ਰਹੀਆਂ, ਹੋਰ ਇਹ ਤੋਂ ਵੱਧ ਕੁਝ ਨਹੀਂ ਹੈ।
ਅੱਛਾ, ਇਹ ਰਿਟਾਇਰਮੈਂਟ ਮੁਲਾਜ਼ਮ ਆਪਣੇ ਉਹਨਾਂ ਨੂੰ ਫੈਕਟਰ 2.59 ਬਾਰੇ ਤੁਹਾਡੇ ਕੀ ਵਿਚਾਰ ਆ?
ਬਿਲਕੁਲ, ਦੇਖੋ ਜੀ, 2.59 ਪੇ ਕਮਿਸ਼ਨ ਨੇ ਕਿਹਾ ਸੀ, ਪੇ ਕਮਿਸ਼ਨ ਬਿਠਾਇਆ ਕਾਹਦੇ ਵਾਸਤੇ ਸੀ ਜੇ ਉਹਨਾਂ ਦੀ ਗੱਲ ਹੀ ਨਹੀਂ ਸੁਣਨੀ, ਉਹਨਾਂ ਦੀਆਂ ਸਿਫਾਰਸ਼ਾਂ ਨੂੰ ਮੰਨਣਾ ਹੀ ਨਹੀਂ ਹੈਗਾ। ਪੇ ਕਮਿਸ਼ਨ ਨੇ 2.59 ਕੀਤਾ ਸੀ, ਇਹਨਾਂ ਨੇ ਚੱਕ ਕੇ 2.44 ਤੇ ਲੈ ਆਏ ਪੈਨਸ਼ਨਰਾਂ ਨੂੰ। ਤੇ ਕਿੰਨੇ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਚੇਅਰਮੈਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੂੰਹ ਇੱਧਰ ਕਰ ਮਾੜਾ ਜਿਹਾ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦਾ ਚੇਅਰਮੈਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿੱਜੀਕਰਨ ਬੰਦ ਕਰੋ।
ਬੰਦ ਕਰੋ,
ਬੰਦ ਕਰੋ।
ਨੌਕਰੀਆਂ ਦਾ ਪ੍ਰਬੰਧ ਕਰੋ।
ਬੰਦ ਕਰੋ, ਬੰਦ ਕਰੋ।
ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਨੌਕਰੀ ਦੇਣ ਦਾ ਪ੍ਰਬੰਧ ਕਰੋ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਏਰੀਅਰਾਂ ਦਾ ਬਕਾਇਆ ਦੱਬਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫਰੀ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।